ਇਸ ਵੇਲੇ ਦੀ ਵੱਡੀ ਖਬਰ ਗਰਦਾਸਪੁਰ ਤੋਂ ਆ ਰਹੀ ਹੈ ਆਪਣੀ ਬੇਟੀ ਨੂੰ ਟਿਊਸ਼ਨ ਤੋਂ ਲੈਣ ਜਾ ਰਹੀ ਇੱਕ ਮਹਿਲਾ ਦੀ ਗਰਦਾਸਪੁਰ ਦੇ ਹਨੂਮਨ ਚੌਕ ਵਿੱਚ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਪਿਸਤੌਲ ਦੀ ਨੋਕ 'ਤੇ ਚੈਨਕੋ ਕੇ ਫਰਾਰ ਹੋ ਗਏ ਹਨ ਜਦੋਂ ਮਹਿਲਾ ਨੌਜਵਾਨ ਦਾ ਆਪਣੀ ਸਕੂਟੀ ਤੇ ਪਿੱਛਾ ਕੀਤਾ ਤਾਂ ਮੋਟਰਸਾਈਕਲ ਸਵਾਰ ਚਪਟ ਮਾਰ ਨੌਜਵਾਨ ਵੱਲੋਂ ਮਹਿਲਾ ਨੂੰ ਪਿਸਤੌਲ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਮਹਿਲਾ ਨੇ ਆਪਣੀ ਸਕੂਟੀ ਉਹਨਾਂ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਪਾਸ ਸਕੂਟਰੀ ਸਲਿੱਪ ਹੋਣ ਕਰਕੇ ਮਹਿਲਾ ਡਿੱਗ ਗਈ ਜਿਸ ਦਾ ਹੀ ਬਾਹ ਪਰ ਸੱਟ ਲੱਗ ਗਈ ਮਹਿਲਾ ਦੀ ਪਛਾਣ ਸੋਨਮ ਗੁਫਤਾ ਵਾਸੀ ਸ਼੍ਰੀ ਰਾਮ ਕਲੋਨੀ ਗਰਦਾਸਪੁਰ ਵਜੋਂ ਹੋਈ ਹੈ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਨੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਸੀਸੀਟੀਵੀ ਕੈਮਰੇ ਵਿੱਚ ਦੋਨੋਂ ਨੌਜਵਾਨ ਕੈਦ ਹੋਏ ਹਨ ਉੱਥੇ ਮੌਕੇ ਤੇ ਪਹੁੰਚੇ ਥਾਣਾ ਸਿਟੀ ਐਸ ਗਰਦਾਸਪੁਰ ਦੇ ਐਸਐਚਓ ਦਵਿੰਦਰ ਪ੍ਰਕਾਸ਼ ਨੇ ਕਿਹਾ ਕਿ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਗਏ ਹਨ ਸੀਸੀਟੀਵੀ ਕੈਮਰਿਆਂ ਵਿੱਚ ਦੋ ਮੋਟਰਸਾਈਕਲ ਸਵਾਰ ਨੌਜਵਾਨ ਦਿਖਾਈ ਦਿੱਤੇ ਹਨ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਹਨ ਉਨ੍ਹਾਂ ਕਿਹਾ ਕਿ ਇਹਨਾਂ ਦੋਨਾਂ ਚਪਟ ਮਾਰਨ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ ਆਉ ਦੇ ਦੇ ਰਿਹਾ ਗੁਜਰਨ ਕੁਮਾਰ ਦੀ ਵਿਸ਼ੇਸ਼ ਰਿਪੋਰਟ ਪਬਲਿਕ ਅਕਰ ਨਿਊਜ਼ ਚੈਨਲ ਗਰਦਾਸਪੁਰ ਕੀ ਨਾਮ ਤੋਂ ਗੱਲ ਕਰਨੇ ਗੁਪਤਾ ਹਾਂ ਹਾਂ ਅੱਜ ਆ ਨਹੀਂ ਨੂੰ ਨੰਬਰ ਪਲੇਟ ਨਹੀਂ ਆ ਗਿਆ ਹਾਂ ਮੇਰਾ ਨਾਮ ਸੂਲਨ ਗੁਪਤਾ ਬਾਈ ਪਾਪ ਸਮੀਰ ਗੁਪਤਾ ਮੈਂ ਸ਼੍ਰੀ ਰਾਮ ਕਲੋਨੀ ਸੇਵਲ ਲਾਈਨਸ ਗੁਰਦਾਸਪੁਰ ਉੱਥੇ ਰਹਿਣ ਵਾਲੀ ਮੇਰੀ ਬੇਟੀ ਟਿਊਸ਼ਨ ਦੇ ਕਿਸੀ ਮੈਨੂੰ ਟਿਊਸ਼ਨ ਤੋਂ ਲੈਣ ਆਈ ਸੀ ਮੈਂ ਹਨੂਮਾਨ ਚੌਂਕ ਤੋਂ ਕਿਤਾਬ ਮੰਨ ਰੋਡ ਨੂੰ ਆਣਾ ਸੀ ਸਿਟੀ ਹਾਰਟ ਹਨੂਮਾਨ ਚੌਂਕ ਸਿਟੀ ਹਾਰਟ ਆ ਨਾ ਉੱਥੇ ਮੇਰੀ ਦੋ ਜਣਿਆਂ ਨੇ ਛੇਨ ਲਈ ਹੈ ਮੈਂ ਬੜਾ ਸ਼ੋਰ ਮਚਾਇਆ ਮੇਰੀ ਛੇਨ ਲਾ ਲਈ ਕੋ ਪਲੀਜ਼ ਕੋਈ ਫੜੋ ਮੇਰੀ ਛੇਨ ਲਾ ਲਈ ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ ਦੋ ਜਾਣੇ ਹੀ ਬਾਈਕ ਤੇ ਪਿਛਲੇ ਵਾਲੇ ਨੇ ਮੈਨੂੰ ਗੰਨ ਦਿਖਾਈ ਆ ਪਰ ਬੜੀ ਧੇਰ ਮੈਨੂੰ ਗੰਨ ਦਿਖਾਉਂਦਾ ਰਿਹਾ ਪਰ ਮੈਂ ਤਾਂ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ ਮੈਂ ਡਰੀ ਨਹੀਂ ਉਸ ਤੋਂ ਬਾਅਦ ਮੈਂ ਕਿੰਨੀ ਧੇਰ ਉਹਨਾਂ ਨੂੰ ਫੋਲੋ ਕਰਦੀ ਰਹੀ ਉੱਥੇ ਇੱਕ ਮਨਿਆਰੀ ਦੀ ਦੁਕਾਨ ਹੈ ਉੱਥੇ ਉਹਨਾਂ ਨੇ ਉਹਨਾਂ ਦੀ ਸਪੀਡ ਸਲੋ ਹੋਈ ਆ ਫਿਰ ਨਾ ਉੱਥੇ ਕਿਸ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਫਿਰ ਕੰਟੀਨਿਊ ਸਪੀਡ ਕਰ ਲਈ ਆਪਣੀ ਵਾਈਪਰ ਮੈਂ ਨਹੀਂ ਰੁਕੀ ਮੈਂ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਐ ਇਸ ਵਾਲੀ ਗੀਤਾਪਾ ਮੈਂ ਰੋਡ ਤੇ ਆ ਕੇ ਬਹੁਤ ਸਪੀਡ ਤੇ ਮੈਂ ਉਹਨਾਂ ਨੇ ਕੰਟੀਨਿਊਸਲੀ ਮੈਨੂੰ ਗੰਨ ਦਿਖਾਉਂਦੇ ਰਹੇ ਪਰ ਮੈਂ ਫਿਰ ਵੀ ਉਹਨਾਂ ਨੂੰ ਫੋਲੋ ਕਰਦੀ ਰਹੀ ਫਿਰ ਉਸ ਤੋਂ ਬਾਅਦ ਕੋਈ ਮਤਲਬ ਅੱਗੇ ਨਹੀਂ ਆਇਆ ਮੈਂ ਕਿੰਨੀ ਦੇਰ ਸ਼ੋਰ ਮਚਾਉਂਦੀ ਰਹੀ ਪਲੀਜ਼ ਕੋਈ ਫੜੋ ਮੇਰੀ ਚੇਹ ਨਹੀਂ ਲਾ ਲੇ ਗੱਲ ਕਰਨ ਕਰਕੇ ਕੋਈ ਅੱਗੇ ਨਹੀਂ ਆਇਆ ਗੱਲ ਦੇਖ ਕੇ ਕੋਈ ਅੱਗੇ ਨਹੀਂ ਆਇਆ ਪਰ ਮੈਂ ਨਹੀਂ ਡਰੀ ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ ਮੈਂ ਡਿੱਗ ਗਈ ਮੈਂ ਆਪ ਮੈਂ ਜਦ ਭయ్యా ਮੈਂ ਡਿੱਗਦੀ ਨਾ ਮੈਂ ਉਹਨਾਂ ਨੂੰ ਫੋਲੋ ਕਰਦੀ ਰਹਿੰਦੀ ਗਨ ਦੇਖ ਕੇ ਤੇ ਕੀ ਡਰਨਾ ਸੀ ਮੈਂ ਡਰੀ ਨਹੀਂ ਸੀ ਮੇਰੀ ਐਕਟਿਵਾ ਉਹਨਾਂ ਦੀ ਬਾਈਕ ਦੇ ਨਾਲ ਵੱਜ ਗਈ ਮੈਂ ਡਿੱਗ ਗਈ ਜਿਵੇਂ ਆੜਿਖਦੀ ਤੇ ਮੈਂ ਉਹਨਾਂ ਨੂੰ ਕਾਫੀ ਧੇਰ ਫੋਲੋ ਕਰਦੀ ਉਹਨਾਂ ਦੀ ਗਨ ਦੇਖ ਕੇ ਕਿਸੇ ਨੇ ਉਹਨਾਂ ਨੂੰ ਪੜਨ ਦੀ ਕੋਸ਼ਿਸ਼ ਨਹੀਂ ਕੀਤੀ ਹੁਣ ਤੋਂ ਕਰੀਬ ਅਧਾ ਘੰਟਾ ਪਹਿਲਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਜੀਦਵਾਲਾ ਰੋਡ ਤੇ ਪਲੇਟਲੀ ਹੈਗੀ ਹੈ ਜਿਹੜਾ ਹੈ ਕਿ ਸਾਥ ਲੱਗੀ ਹੈ ਦੇਖ ਕੇ ਸੁਰੂਜੀ ਤੋਂ ਉਹਦੀ ਜਿਹੜੀ ਚਾਈਨੀਜ਼ ਲੈਜ ਗਈ ਜੋ ਮੈਂ ਮੌਕੇ ਤੇ ਅਸੀਂ ਸਾਰੀ ਪੁਲਿਸ ਆਪਣੇ ਪੀਸੀਆਰ ਨੂੰ ਮੈਂ ਖੁਦ ਵੀ ਇਸ ਮੌਕੇ ਤੇ ਆ ਕੇ ਦੇਖਿਆ ਜਿਹੜੇ ਵਿਕਟਿਮ ਆ ਉਹਨਾਂ ਨੇ ਮਿਲ ਲਿਆ ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਹਰਮਨ ਚਾਉਂਦੇ ਵਿੱਚ ਸਹੀ ਐਡਰੈਸਡ ਉਹਦੇ ਸਾਹਮਣੇ ਨਾਲ ਦੀ ਸੈਚਮ ਹੋਈ ਹੈ ਔਰ ਉਹਨਾਂ ਨੇ ਉਹਨਾਂ ਨੂੰ ਫੋਲੋ ਕੀਤਾ ਜੋ ਇੱਥੇ ਆ ਕੇ ਉਹਨਾਂ ਦੀ ਜਿਹੜੀ ਸਕਿਉਰਟੀ ਦਿੱਲ ਗਈ ਉਹ ਡਿੰਗੇ ਨੇ ਔਰ ਉਹ ਜਿਹੜੇ ਬੰਦਿਆਂ ਦੀ ਸੀਸੀਟੀਵੀ ਫੁਟੇਜ ਮਦਦ ਨਾਲ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਕੀ ਪਛਾਣ ਗਈ ਇਹਨਾਂ ਦੀ ਇਹ ਦੋਨੇ ਮੋਨੇ ਵਿਅਕਤੀ ਨੇ ਔਰ ਫਰੰਟ ਵਾਲੇ ਨੇ ਜਿਹੜੇ ਬਲੂ ਕਲਰ ਦੀ ਜੀਨ ਪਾਈ ਹੋਈ ਆ ਪਿਛਲੇ ਬਲੈਕ ਕਲਰ ਔਰ ਨੈਕਸ ਜਿਹੜਾ ਸਾਹਮਣੇ ਚਲਾ ਰਿਹਾ ਹੈ ਉਹਨੇ ਵਾਈਟ ਕਲਰ ਦੀ ਸ਼ਰਟ ਪਾਈ ਹੈ ਔਰ ਜਿਹੜਾ ਉਹਦੇ ਪਿੱਛੇ ਜਿਹੜਾ ਪੀਲਨ ਡਰਾਈਵਰ ਰਾਈਡਰ ਹੈਗਾ ਉਹਨੇ ਚੱਕ ਸ਼ਰਟ ਪਾਈ ਹੋਈ ਹੈ ਦੋਨਾਂ ਨੇ ਮੂੰਹ ਬੰਗੇ ਹੋਏ ਨੇ ਔਰ ਇਹਦੇ ਨਾਲ ਹੀ ਜਿਹੜਾ ਉਹਨਾਂ ਦਾ ਬਾਈਕ ਹੈ ਉਹਦੇ ਉਹਦੇ ਉੱਤੇ ਜਿਹੜਾ ਅੱਗੇ ਅੱਗੇ ਪਿੱਛੇ ਨੰਬਰ ਨਹੀਂ ਹੈਗੇ ਜੀ ਪਹਿਲਾਂ ਤਾਂ ਇਹ ਕਹਿਣਾ ਮੁਤਬਕ ਇਹਨਾਂ ਕੋਈ ਅਸਲਾ ਵਗੈਰਾ ਵੀ ਹੈਗਾ ਸੀ ਮਤਲਬ ਇਹ ਤਾਂ ਹੁਣ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ ਜੋ ਮਤਲਬ ਜੋ ਸੀਸੀਟੀਵੀ ਫੁਟੇਜ ਦੇਖ ਰਹੇ ਆ ਜਿਹੜੇ ਮਦਦਗਤਾਂ ਨਹੀਂ ਕੁਝ ਕੁਝ ਦੇਖ ਰਹੇ ਆ ਬਟ ਕੋਈ ਗੱਲ ਨਹੀਂ ਜੇ ਹੋਇਆ ਵੀ ਤਾਂ ਉਹ ਵੀ ਬਰਾ